ਇਹਦਾ ਰੇਟ ਆ। ਭਲਾ ਸੱਜਣੋ, ਆਹ ਝੋਟੀ ਤੇ ਮਾਰੋ ਓਏ ਗੌਰ, ਜਿੱਡੀ ਆਪ ਆ ਨਾ ਕਰਮ ਵਾਲੀ, ਓਡਾ ਦਾ ਲੇਵਾ ਹੀ ਚੱਕੀ ਫਿਰਦੀ ਆ। ਲੈ ਜਦੋਂ ਤੁਰੂਗੀ ਨਾ ਕਰ ਲਿਓ ਜੱਜਮੈਂਟ, ਥਣ ਥੁਣ ਦੇਖ ਲਿਓ ਨਾ ਕਿੰਨੀ ਦੂਰੀ ਤੇ ਲੱਗੇ ਹੋਏ ਨੇ। ਬਾਕੀ ਦੁੱਧ ਵਾਲੀ ਮੈਂਹ ਆ ਸੱਜਣੋ, ਗੱਲਬਾਤ ਤੁਹਾਡੀ ਕਰਾ ਦੇਣਾ ਬਾਈ ਨਾਲ ਚੱਲ ਕੇ ਸਾਰਾ, ਕਿੰਨਾ ਕੁ ਦੁੱਧ ਪਾ ਦੂਗੀ, ਕੀ ਬਾਈ ਇਹਦਾ ਰੇਟ ਕਰਦਾ। ਲੈ ਮੋੜ ਲਾ ਬਾਈ ਇਹਨੂੰ। ਹਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਧਨੌਲਾ ਮੰਡੀ 11-10-2022। ਅੱਜ ਕਰਾਉਣੇ ਆ ਸੱਜਣੋ ਧਨੌਲਾ ਮੰਡੀ ਦੇ ਰੇਟਾਂ ਤੋਂ ਜਾਣੂ ਕਰਾਵਾਂਗੇ ਤੁਹਾਨੂੰ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਦਿਖਾਉਣੇ ਆ ਟੌਪ ਟੌਪ ਦੀਆਂ ਝੋਟੀਆਂ ਲੈ ਕੇ ਚੱਲਦੇ ਆ ਅੱਗੇ, ਤੁਹਾਨੂੰ ਮੰਡੀ ਦਾ ਕਰਾਉਣੇ ਆ ਦ੍ਰਿਸ਼ ਸਾਰੀ ਦੇ ਦਰਸ਼ਨ। ਲੈ ਸੱਜਣੋ, ਧਨੌਲਾ ਮੰਡੀ ਤੇ ਆਪਾਂ ਪਹਿਲੀ ਬੂਰੀ ਝੋਟੀ ਲੱਗਿਆ ਦਿਖਾਉਣ। ਥਣ ਹਵਾਨਾ ਦੇਖ ਲਓ ਇੱਕ ਵਾਰੀ, ਇੱਕ ਵਾਰੀ ਖੋਲ ਕੇ ਤੋਰ ਦੇ ਬਾਈ। ਬਾਕੀ ਕੱਦ ਕਾਠ ਵਾਲੀ ਝੋਟੀ ਆ ਸੱਜਣੋ, ਜੋ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਵੀ। ਚੱਲ ਚੱਲ ਬਾ ਮੋੜ ਲਾ ਬਾਈ। ਲੈ ਬਾਈ ਲਵੇ ਲੈ ਕੇ ਚੱਲਦੇ ਆ ਸੱਜਣੋ, ਵਪਾਰ ਦਾ ਕੰਮ ਆ ਬਾਈ ਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਯਾਰ।
ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਵਪਾਰ ਦਾ ਹੀ ਕੰਮ ਆ?
ਹਾਂਜੀ, ਵਪਾਰ ਦਾ ਕੰਮ ਆ ਭਰਾ ਮੇਰਾ।
ਸੂਆ ਕਿਹੜਾ ਬਾਈ ਦਾ ਝੋਟੀ ਦਾ?
ਸੂਆ ਭਲੂਣਾ ਵੀਰੇ ਯਾਰ।
ਪਹਿਲੇ ਸੂਏ ਲੱਗਦੀ ਦੂਜੇ ਆ ਯਾਰ।
ਹਾਂ, ਚਾਰ ਦੰਦ ਆ। ਨਾ ਨਾ, ਭਲੂਣਾ ਭਰਾ ਮੇਰਾ, ਪੱਕੀ ਗੱਲ ਆ ਜਮਾਂ।
ਪੱਕੀ ਗੱਲ ਹੈ? ਦੰਦਾਂ 'ਚ ਕਿਵੇਂ ਆ?
ਚਾਰ ਦੰਦ ਆ ਵੀਰੇ ਯਾਰ।
ਕਰਾ ਦੇਗਾ ਚੈੱਕ?
ਚੈੱਕ ਕਰਾ ਦਾਂਗੇ ਵੀਰੇ।
ਆਇਆ ਹੁਣ ਕਿਹ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ 8-9 ਦਿਨ ਹੋ ਗਏ ਵੀਰੇ।
ਹੁਣ ਬੋਲੀ ਕਿੰਨੀ ਤਿਆਰ ਆ?
9-10 ਕਿਲੋ ਦੇ ਵਿੱਚ ਵਿੱਚ ਬੋਲੀ ਤਿਆਰ ਆ।
8 ਕਿਲੋ ਬਹੁਤ ਹੈ।
9 ਕਿਲੋ ਲੀਟਰ ਜੇ ਤਾਂ ਘਰੇ ਬਾਗੀ ਮੁੜ ਕੇ ਬਾਗੀ ਤਾਂ ਬਿੱਗੀ ਤਾਂ ਕਹਿਣੇ ਕੀ ਆ ਯਾਰ।
8 ਚ ਖਾ ਦੇਗਾ। ਹਾਂ, 9 ਦਲਾ ਦੇਗਾ।
ਨਹੀਂ, 9 ਕਿਲੋ ਦੁੱਧ ਬੋਲ ਜੋਕ ਕੇ ਲੈ ਕੇ।
ਰੇਟ ਫਿਰ ਇਹਦਾ 9 ਵਾਲੀ ਦਾ
ਹਾਂ, ਰੇਟ 65,000 ਦੀ ਦੇ ਦਾਂਗੇ, ਮੁੱਲ 75 ਕਰਾ ਲਾ, 70 ਕਰਾ ਲਾ ਵੀਰੇ।
60 ਦੀ ਦੇ ਦੇਗਾ ਮੌਕੇ ਤੇ।
ਨਾ ਨਹੀਂ ਯਾਰ, 65 ਦੀ ਮਾਨ ਤਾਂ ਨਹੀਂ ਹੋਊ 65 ਚੋਂ ਵੀਰੇ।
ਹੋਰ ਕਿੰਨੇ ਦੇਵੇਂਗਾ? ਹੈਂ, ਦੇਖ ਲਾ, ਉਹ ਕਹਿੰਦਾ ਮੰਦੇ ਭਾ ਲੈਂਦਾ, ਕਹਿੰਦਾ ਹੈਂ ਫਰਕ ਪੈ ਨਹੀਂ ਰਿਹਾ ਰੇਟਾਂ ਦਾ?
ਮੰਦੇ ਕੌਣ ਦਿੰਦਾ ਭਰਾ ਮੇਰਿਆ, ਇਹਦਾ ਹੱਸਦੇ ਨੇ।
ਘਟ ਰਿਹਾ ਹੁਣ?
ਨਹੀਂ ਫਿਰ ਰੇਟਾਂ ਅੱਗੇ ਦਾ ਫਰਕ ਪੈ ਗਿਆ ਵੈਸੇ ਵੀਰੇ, ਫਰਕ।
ਹੈਂ, ਘਟ ਰਿਹਾ।
ਹਾਂ ਹਾਂ, ਨਾ 60 ਦੀ ਨਹੀਂ, 65 ਦੀ ਦੇਣੀ ਆ, ਮੁੱਲ 75 ਕਰਾ ਲਾ, 70 ਕਰਾ ਲਾ।
ਚੱਲ 60 ਦੀ ਹੋ ਜੂ। ਆ ਨੰਬਰ ਬੋਲ ਦੇ ਤੇਰਾ।
9779475644 ਵੀਰੇ।
ਠੀਕ ਆ ਜੀ। ਲੈ ਸੱਜਣੋ, 65,000 ਦੀ ਦੇਊਂਗਾ ਕਹਿੰਦਾ, ਬਾਕੀ ਫੋਨ ਲਾ ਲਿਓ ਬਾਈ ਨੂੰ, ਦੇ ਹੀ ਦਊਗਾ 60,000 ਦੀ। ਲੈ ਆਜੋ ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਣੇ ਆ ਤੁਹਾਨੂੰ। ਆਹ ਕੀ ਦੀ ਆ ਬਾਈ?
ਫਿਰ ਹੈ ਹੀ ਚੂਰ ਆ।
ਲੈ ਸੱਜਣੋ, ਬੂਰੀਆਂ ਦੋ ਦਿਖਾਈਆਂ ਨੇ ਤੁਹਾਨੂੰ ਇਕੱਠੀਆਂ, ਜਿਹੜੀ ਪਸੰਦ ਆਊਗੀ ਦੋਨਾਂ ਚੋਂ ਰੇਟ ਕਰ ਲਿਓ ਬਾਈ ਹੋਰਾਂ ਨਾਲ। ਬਾਕੀ ਹਵਾਨਾ ਹਵੂਨਾ ਸੱਜਣੋ ਚੰਗਾ, ਥਣ ਦੂਰੀ ਤੇ ਲੱਗੇ ਨੇ, ਚੰਗੀ ਆ ਝੋਟੀ, ਦੁੱਧ ਪਾ ਦੂਗੀ 11-12 ਕਿਲੋ। ਬਾ ਮੋੜ ਲਾ ਬਾਈ। ਤੇ ਬਾਕੀ ਡਿਟੇਲ ਸੱਜਣੋ ਬਾਈ ਨੂੰ ਚੱਲ ਕੇ ਪੁੱਛਦੇ ਆ, ਕਿੰਨਵਾਂ ਸੂਆ, ਕਿੰਨਾ ਦੁੱਧ ਆ ਇਹਦੇ ਥੱਲੇ।
ਬਾਕੀ ਥਣ ਸੱਜਣੋ ਦੂਰੀ ਤੇ ਲੱਗੇ ਨੇ। ਬਾਕੀ ਇੱਧਰ ਅੱਗੇ ਤੋਂ ਹਵਾਨਾ ਦਿਖਾ ਦੇਣਾ ਇਹਦਾ ਮੈਂ। ਇੱਥੋਂ ਅੱਗੇ ਤੋਂ ਦੇਖ ਸਕਦੇ ਹੋ, ਪੂਰੇ ਗੁੰਦਮੇ ਹਵਾਨੇ ਚ ਆ, ਚੰਗੀ ਆ ਝੋਟੀ। ਬਾਕੀ ਡਿਟੇਲ ਇਹਦੀ ਬਾਈ ਨੂੰ ਪੁੱਛ ਲੈਣੇ ਆ। ਬਾਈ, ਨਾਮ ਦੱਸੋ ਕੀ ਆ?
ਨਾਮ ਖੁਸ਼ਵੰਤ ਸਿੰਘ ਹੈ ਜੀ।
ਪਿੰਡ?
ਪਿੰਡ ਕਰਿਆੜਾ ਵਾਲਾ ਜੀ।
ਕਿਹੜਾ ਪਿੰਡ?
ਕਰਿਆੜਾ ਵਾਲਾ ਬਈ, ਕਰਿਆੜਾ ਵਾਲਾ।
ਕਿੱਥੇ ਰਹਿ ਜਾਂਦਾ?
ਇਹ ਰਾਮਪੁਰਾ ਫੂਲ ਕੋਲੇ।
ਕਿਹੜਾ ਸੂਆ ਇਹਦਾ ਝੋਟੀ ਦਾ?
ਇਹ ਦੂਜਾ ਸੂਆ ਵੀਰੇ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 8ਵਾਂ ਦਿਨ ਆ ਵੀਰੇ, ਹੁਣ 14-15 ਕਿਲੋ ਬੋਲਾ ਤਿਆਰ ਆ।
12 ਕਿਲੋ ਚਖਾ ਦੇਗਾ ਜੇ ਆ ਗਿਆ ਕੋਈ?
ਹਾਂ ਹਾਂ, ਚੁਕਾ ਦਾਂ ਵੀਰੇ।
12 ਕਿਲੋ?
ਹਾਂ।
ਹੁਣ ਤਾਂ ਦੋ ਤਿੰਨ ਘੱਟ ਕਹਦੇ ਜਿਹੇ।
ਹਾਂ ਨਾ, ਹੈਗਾ ਇੰਨਾ।
ਅੱਛਾ।
ਹਾਂ।
ਰੇਟ ਕੀ ਰਹੂਗਾ ਇਹਦਾ ਫਿਰ?
ਰੇਟ ਵੀਰੇ ਹਾਂ ਨਾ 92,000 ਦੀ ਦੇਵਾਂਗੇ।
92 ਦਾ ਸੱਜਣਾ ਬਾਹਲਾ ਮੰਗੀ ਜਾਂਦਾ ਮੰਡੀ ਦੇ ਬਾਜ਼ਾਰ ਦੇ ਹਿਸਾਬ ਨਾਲ।
ਨਹੀਂ ਨਹੀਂ, ਮੈਂ ਚੰਗੀ ਆ ਵੀਰੇ, ਮੈਂ ਚੰਗੀ ਆ।
ਗਾਹਕੀ ਘੱਟ ਲੱਗਦੀ ਅੱਜ।
ਨਾ ਨਾ, ਵੇਚਤੀਆਂ ਤਿੰਨ ਸੀਗੀਆਂ, ਇੱਕੋ ਹੀ ਰਹਿ ਗਈ ਹੈ।
ਰੇਟਾਂ ਦਾ ਪੈ ਗਿਆ ਫਰਕ ਹੁਣ। ਰੇਟ ਤਾਂ ਘੱਟ ਗਏ ਨਾਲੇ ਕਹਿੰਦੇ ਹੁਣ ਮੱਝਾਂ ਦੇ।
ਨਹੀਂ ਨਹੀਂ, ਕਾਹਨੂੰ ਕੱਢਿਆ ਬਾਈ, ਚੰਗੀ ਚੀਜ਼ ਦਾ ਰੇਟ ਤਾਂ ਰਹਿੰਦਾ ਹੀ ਆ, ਸੋਨੇ ਦਾ ਰੇਟ ਕਦੋਂ ਟਿਕਦੇ ਹੁੰਦੇ ਆ।
ਲੈ ਫਿਕਸ ਰੇਟ ਹੀ ਦੱਸ ਦੇ ਕਿੰਨੇ ਹੀ ਦੇਵੇਂਗਾ। 92 ਦਾ ਬਾਹਲਾ ਮੰਗਦਾ, ਕਾਟ ਛੋਟਾ ਝੋਟੀ ਦਾ ਤੇਰੀ ਦਾ।
ਬਾਈ ਕਾਠ ਕੂਠ ਵਧੀਆ ਸਿਰਾ ਮੈਂ ਆ।
80 ਦੀ ਹੋ ਜੂ?
ਨਹੀਂ ਹੋਣੀ ਵੀਰੇ, 90,000 ਦੀ ਹੋਊ ਯਾਰ, 90 ਦੀ ਮਾਨਤਾ ਨਹੀਂ ਆ ਬਸ 90 ਚੋਂ।
ਹੋਰ ਕਿੰਨੇ ਦੀ? ਇੰਨੀ ਕਿੰਨੀ ਕੁ ਮਹਿੰਗੀ ਲੈ ਗਈ ਆ ਹੈਂ? ਲੈ 90 ਤੋਂ ਸੱਜਣੋਂ ਅੰਦਰ ਹੋ ਜੂਗੀ। ਫੋਨ ਬਾਈ ਨੂੰ ਮਿਲਾ ਲਿਓ। ਨੰਬਰ ਬੋਲ ਦੇ ਬਾਈ।
ਨੰਬਰ 7009198064, 7091988064।
ਇੱਕ ਵਾਰੀ ਫੇਰ ਬੋਲ ਦੇ। ਕਿੰਨੀਆਂ ਝੋਟੀਆਂ ਲਿਆ ਦੀ ਅੱਜ?
ਆ ਤਿੰਨ ਲਿਆਏ ਸੀ ਵੀਰੇ, ਦੋ ਵੇਚਤੀਆਂ, ਇੱਕ ਰਹਿ ਗਈ ਵੀਰੇ ਪੂਰੀ।
ਕਿੰਨੀਆਂ ਵੇਚਦੀਆਂ? ਕਿਵੇਂ ਆ ਬਾਜ਼ਾਰ ਮੰਡੀ ਦਾ?
ਵੀ ਯਾਰ ਆਪਣੇ ਭਾਈ ਤਾਂ ਵਧੀਆ ਵੀਰੇ ਯਾਰ।
ਆ ਤੇਰੇ ਭਾ ਦਾ ਚੰਗਾ ਨਾ, ਦੋ ਵੇਚਦੀਆਂ, ਬਾਕੀ ਕਈ ਸੱਜਣ ਲਈ ਖੜੇ ਨੇ ਨਾ ਸਾਰੀਆਂ ਸਾਰੀਆਂ।
ਹਾਂ ਵੀਰੇ, ਹਾਂ ਹਾਂ ਵੀਰੇ।
ਕਿਹੜਾ ਰੇਟ ਜ਼ਿਆਦਾ ਵਿਕਦਾ ਹੁਣ ਤੂੰ ਮੰਡੀ ਜਾਨਾ ਰਹਿਣਾ?
ਬਾਈ ਆਹੀ 70 75 80 ਦਾ ਭਾਅ ਅੱਜ ਕੱਲ੍ਹ ਵੱਧ ਵਿਕਦਾ।
70 75 80 ਕੁ ਤੱਕ ਵਿਕਦਾ ਹਨਾ।
ਹਾਂ,
ਲੈ ਸੱਜਣੋ, ਝੋਟੀ ਇੱਕ ਵਾਰੀ ਹੋਰ ਦਿਖਾ ਦੇਣਾ ਤੁਹਾਨੂੰ ਮੈਂ। ਹਵਾਨਾ ਹਵੂਨਾ ਚੰਗਾ, ਇੱਧਰ ਬੈਕ ਤੇ ਵੀ ਕੱਢਦੀ ਆ ਹਵਾਨਾ ਤੇ ਅੱਗਿਓਂ ਵੀ ਚੰਗਾ। ਬਾਕੀ 12 ਕਿਲੋ ਦੁੱਧ ਕਹਿੰਦਾ ਬਾਈ ਖੁੱਲਾ ਦੇ ਦੂਗੀ ਸੱਜਣੋ, 12 13 ਕਿਲੋ ਝੋਟੀ। ਬਾਕੀ ਬੂਰੇ ਜਾਨਵਰ ਮਿਲਦੇ ਬਹੁਤ ਘੱਟ ਨੇ।
14-15 ਕਿਲੋ ਦੇਊ ਬਈ ਰਾਮਦਾਰੀ ਨਾਲ, 13 ਕਿਲੋ ਤਾਂ ਹੁਣ ਜਮਾਂ ਮਿਣ ਕੇ ਦੇ ਦਾਂਗੇ ਆਪਾਂ ਰਾਮਦਾਰੀ ਨਾਲ ਵੀਰੇ।
14 15 ਪਾ ਦੂਗੀ, 13 ਹੁਣ ਘਰੋਂ ਵੀ ਸਿਖਾ।
13 ਕਿਲੋ ਤਾਂ ਹੁਣ ਜਮਾਂ 13 14 ਕਿਲੋ ਮਿਣ ਕੇ ਦੇਵਾਂਗੇ।
ਠੀਕ ਹੈ।
ਚੋਣ ਚਾਣ ਮੱਸੀ ਮੋਟਰ ਵਾਂਗੂ ਚੱਲਦੀ ਆ।
ਲੈ ਸੱਜਣੋ, ਹਵਾਨਾ ਚੰਗਾ, ਬਾਕੀ ਥਣ ਝੋਟੀ ਦੇ ਦੱਸਦੇ ਨੇ, ਬਾਕੀ ਪਾਸ ਤੁਸੀਂ ਨੇੜੇ ਆ ਕੇ ਕਰਨੀ ਹੁੰਦੀ ਹੈ। ਤੇ ਆਜੋ ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਣਾ ਝੋਟੀਆਂ ਤੁਹਾਨੂੰ ਮੈਂ। ਲੈ ਸੱਜਣੋ, ਇੱਕ ਨਿੱਕੇ ਕੱਦ ਦੀ ਝੋਟੀ ਲੱਗਿਆ ਤੁਹਾਨੂੰ ਦੂਜੇ ਤੀਜੇ ਸੂਏ ਦੀ ਦਿਖਾਉਣ ਮੰਡੀ ਤੇ। ਇੱਕ ਵਾਰੀ ਸੱਜਣੋ ਹਵਾਨਾ ਜੱਜਮੈਂਟ ਕਰ ਲਿਓ, ਛੋਟੀ ਜੀ ਝੋਟੀ ਹੈ ਤੇ ਉਹ ਜਿਹਾ ਸੱਜਣੋ ਰੇਟ ਹੋ ਜਾਊਗਾ। ਤੋਰ ਦੇ ਮੜੀ, ਤੋਰ ਦੇ, ਬਾਹ ਮੋੜ ਲਾ ਬਾਈ। ਲੈ ਡਿਟੇਲ ਸੱਜਣੋ ਇਹਦੀ ਬਾਈ ਨੂੰ ਪੁੱਛ ਲੈਣਾ ਚੱਲ ਕੇ ਆਪਾਂ। ਬਾਕੀ ਥਣ ਥਣੌੜ ਚੰਗਾ ਲੱਗਿਆ ਸੱਜਣੋ, ਹਵਾਨਾ ਵੀ ਵਧੀਆ ਦਿਖਾਉਂਦੀ ਆ ਝੋਟੀ। ਇੱਕ ਵਾਰ ਇੱਧਰ ਤੋਂ ਅੱਗੇ ਤੋਂ ਦਿਖਾ ਦੇਣਾ ਮੈਂ, ਅਗਲੇ ਥਣ ਤੋਂ ਅੱਗੇ ਨੂੰ ਵੀ ਹਵਾਨਾ ਬਹੁਤ ਆ। ਬਾਕੀ ਦੁੱਧ ਵਾਲੀ ਝੋਟੀ ਲੱਗਦੀ ਹੈ, ਡਿਟੇਲ ਬਾਈ ਨੂੰ ਪੁੱਛ ਲੈਣਾ। ਬਾਈ ਨਾਮ ਦੱਸੋ ਕੀ ਆ?
ਰੇਸ਼ਮ ਰਾਮ।
ਪਿੰਡ ਕਿਹੜਾ ਜੀ?
ਰਾਮਪੁਰਾ ਜੀ।
ਵਪਾਰ ਦਾ ਹੀ ਕੰਮ ਆ?
ਵਪਾਰ ਦਾ ਕੰਮ ਦੂਜਾ।
ਸੂਆ ਕਿਹੜਾ ਬਾਈ ਇਹ ਝੋਟੀ ਦਾ? ਦੂਜਾ ਸੂਆ, ਮੈਨੂੰ ਤੀਜਾ ਲੱਗਦੀ ਹੈ।
ਦੂਜਾ ਜੀ।
ਦੂਜਾ ਹੀ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 8 ਦਿਨ।
ਉੱਚੀ ਬੋਲ ਥੋੜਾ।
8 ਦਿਨ ਹੋ ਗਏ ਜੀ।
ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਹੁਣ 12 ਕਿਲੋ ਤਿਆਰ ਹੈ।
12 ਕਿਲੋ। ਰੇਟ ਇਹਦਾ ਫਿਕਸ ਰੇਟ ਹੀ ਦੱਸੀ ਲੈਣ ਦੇ ਨਾਲ, ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾ।
ਮੁੱਲ ਕੁਛ ਮਰਜ਼ੀ ਦਾ 80,000 ਦੇ ਦੇਣੀ ਹੈ।
75 ਦੀ ਹੋ ਜੂ?
ਚਲ 1500 ਘੱਟ ਵੱਧ ਹੋ ਜੂ।
ਨੰਬਰ ਬੋਲ ਦੇ
98783 91585, 98783 91585।
ਇੱਕ ਵਾਰੀ ਫਿਰ ਉੱਚੀ ਦੇ ਕੇ ਬੋਲ ਥੋੜਾ। ਲੈ ਸੱਜਣੋ, 75,000 ਦੀ ਤੁਹਾਨੂੰ ਇਹ ਝੋਟੀ ਹੋ ਜੂਗੀ। ਅੱਜ ਮੈਂ ਆਮ ਕਿਸਾਨਾਂ ਦੇ ਜਾਨਵਰ ਵੀ ਦਿਖਾਊਂਗਾ ਵਪਾਰੀਆਂ ਦੇ ਨਾਲ ਨਾਲ, ਕਿਉਂਕਿ ਸੱਜਣਾ ਦੀ ਡਿਮਾਂਡ ਰਹਿੰਦੀ ਹੈ। ਅੱਜ ਤਕਰੀਬਨ ਲੱਖ ਦੇ ਅੰਦਰ ਦੀਆਂ ਝੋਟੀਆਂ ਵੀ ਦਿਖਾਊਂਗਾ ਵੀਡੀਓ 'ਚ ਤੇ ਵੱਡੇ ਜਾਨਵਰ ਵੀ ਦਿਖਾਊਂਗਾ। ਆਜੋ ਅੱਗੇ ਲੈ ਕੇ ਚੱਲਦਾ, ਤੁਹਾਨੂੰ ਹੋਰ ਦਿਖਾਉਣਾ ਧਨੌਲਾ ਮੰਡੀ ਦੇ ਟੌਪ ਟੌਪ ਦੇ ਜਾਨਵਰ। ਲੈ ਸੱਜਣੋ ਨਾ ਇੱਕ ਪੂਰੇ ਟੌਪ ਦੀ ਝੋਟੀ ਲੱਗਿਆ ਤੁਹਾਨੂੰ ਦਿਖਾਉਣ ਮੈਂ ਧਨੌਲਾ ਮੰਡੀ ਤੋਂ। ਐਨੂੰ ਚਲਾ ਦੇ ਲੰਬੀ। ਬਾਕੀ ਸੱਜਣੋ ਹਵਾਨੇ ਦੀ ਜੱਜਮੈਂਟ ਕਰ ਲਿਓ ਤੁਰਦੀ ਦੀ, ਤੇ ਥਣ ਥਣ ਪੂਰੀ ਦੂਰੀ ਤੇ ਲੱਗੇ ਨੇ। ਬੈ ਮੋੜ ਲਓ ਜੀ। ਤੇ ਡਿਟੇਲ ਸੱਜਣੋ ਆਪਾਂ ਬਾਈ ਨੂੰ ਪੁੱਛ ਲਾਂਗੇ ਕਿਹੜਾ ਸੂਆ, ਕਿੰਨਾ ਦੁੱਧ ਰੈਡੀ ਆ ਤੇ ਕੀ ਇਹਦਾ ਰੇਟ ਆ। ਸਤਿ ਸ੍ਰੀ ਅਕਾਲ ਬਾਈ, ਨਾਮ ਦੱਸੋ ਜੀ ਕੀ ਹੈ?
ਸਤਿ ਸ਼੍ਰੀ ਅਕਾਲ ਜੀ। ਨਾਮ ਬਈ ਆਪਣਾ ਸੇਵਕ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਵਪਾਰ ਦਾ ਹੀ ਕੰਮ ਹੈ?
ਹਾਂ ਬਈ।
ਸੂਆ ਕਿਹੜਾ ਬਾਈ ਇਹ ਝੋਟੀ ਦਾ?
ਪਹਿਲਣ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਬਈ 8-9 ਦਿਨ।
ਦੰਦਾਂ 'ਚ ਪਤਾ ਕੁਛ?
ਚੌਗੀ।
ਚਾਰ ਦੰਦ। ਕਿੰਨਾ ਕੁ ਦੁੱਧ ਰੈਡੀ ਆ ਹੁਣ?
ਹੁਣ ਬਈ ਹਲੇ 13 ਲੀਟਰ ਰੈਡੀ ਆ।
ਹੈਂ?
13 ਲੀਟਰ।
13 ਹੈਗਾ ਜੇ ਘਰੇ ਆ ਜੇ ਸੱਜਣ ਕੋਈ?
ਜਮਾ ਜਮਾ ਓਕੇ ਬਈ, ਜਮਾ
13 ਦਿਖਾ ਦਾਂਗੇ। ਫਿਕਸ ਰੇਟ ਹੀ ਦੱਸ ਦਈਏ ਇਹਦਾ, ਵੱਡਾ ਨਾ ਤਰੀ ਪੱਥਰ ਚੰਗਾ।
ਜਮਾ ਪੱਕਾ ਜਮਾ ਹੀ
ਹਾਂ, ਜਮੇ ਪੱਥਰ ਨਾ ਤਰੀ ਵੱਡਾ।
1.30 ਜਮਾ।
ਹੈਂ? ਇੱਕ 30 ਦੁੱਧ ਦੇ ਹਿਸਾਬ ਨਾਲ ਬਾਹਲਾ ਮੰਗੀ ਜਾਂਦਾ ਯਾਰ।
ਕਾਹਨੂੰ ਮਨਾ ਚੀਜ਼ ਐ, ਪਹਿਲਣ ਕੱਟੀ ਐ, ਚਾਰ ਦੰਦ ਚੀਜ਼ ਐ।
ਹੈਂ? ਸਿੰਘ ਤੂੰ ਮੈਂ ਕਹਿੰਦਾ ਸਿੰਗਾਂ ਦੇ ਲਾਈ ਜਾਂਦਾ ਇਹਦੇ ਨਾ, ਸਿੰਗਾਂ ਦੀ ਸੋਹਣੀ ਵਾਲੀ ਆ।
ਆ ਥੋੜਾ ਥੱਲੋਂ ਥੋੜਾ ਥੱਲੇ ਕਰਕੇ ਦਿਖਾ, ਥੱਲੋਂ ਥੋੜੀ ਆ।
ਹੈਂ? ਥੱਲੇ ਉਹਦਾ ਦਿਖਾਤੀ।
ਫੇਰ ਇੱਥੋਂ ਇਹੋ ਜਿਹੀ ਮੰਡੀ 'ਚ ਨਹੀਂ ਸਾਰੀ ਚੰਗੀ।
ਕਿੰਨੇ ਦੀ ਹੋ ਜੂ ਲਾਸਟ ਰੇਟ? ਐਂ ਦੱਸ ਦੇ ਫਿਕਸ ਰੇਟ ਚ।
ਮਾੜਾ ਮੋਟਾ ਮਾਨਤਾ ਨੂੰ, ਮਾੜਾ ਮੋਟਾ ਮਾਨ।
ਹੈਂ? 20 ਦੀ ਹੋ ਜੂ? ਮਹਿੰਗੀ ਲੈ ਰਹੀ ਹੈ।
ਬਾਹਲੀ ਉੱਚੀ ਆ, ਬਾਹਲੀ ਉੱਚੀ ਆ, ਹਰਿਆਣੇ ਦੀ ਕੱਟੀ ਆ।
ਹੈਂ? ਹਰਿਆਣੇ ਦੀ ਆ।
ਹਾਂ।
ਚੰਗਾ ਨੰਬਰ ਬੋਲ ਤੇਰਾ।
9442 39400, 9442 39400।
ਹਾਂਜੀ, ਇੱਕ ਵਾਰੀ ਫਿਰ ਬੋਲ। ਮੂੰਹੋਂ ਚਾਰ ਦੰਦ। ਇੱਕ ਵਾਰੀ ਫੇਰ ਚਲਾ ਦੇ।
ਮੂੰਹੋਂ ਚਾਰ।
ਲੈ ਸੱਜਣੋ ਮੂੰਹੋਂ ਚਾਰ ਦੰਦ ਆ। ਬਾਈ ਕਹਿੰਦਾ 1.25 ਲੱਖ ਦੇ ਨੇੜੇ ਤੇੜੇ ਆਪਾਂ ਝੋਟੀ ਦੇ ਦਾਂਗੇ। ਬਾਕੀ ਸੱਜਣੋ ਝੋਟੀ ਚੰਗੀ ਆ ਸਾਰੀ, ਹਵਾਨਾ ਹਵੂਨਾ ਬਹੁਤ ਆ, ਕੱਦ ਕਾਠ ਚੰਗਾ ਤੇ ਸਿੰਗਾਂ ਦੀ ਬਿਲਕੁਲ ਕੁੰਡੀ ਆ। ਐ ਦੀ ਘੁਮਾ ਲਾ ਬਾਈ ਉੱਤੋਂ ਦੀ, ਧੁੱਪ ਜੀ ਚੋਂ ਘੁਮਾ ਲੈ। ਬਾਈ ਦੀ ਮੋੜ ਲੈ, ਚਲਾ ਦੇ ਬਾਈ, ਇਹਨੂੰ ਚਲਾ ਦੇ।
ਲੈ ਸੱਜਣੋ, ਅੱਜ ਧਨੌਲਾ ਮੰਡੀ ਦੇ ਛੋਟੇ ਰੇਟ, ਵੱਡੇ ਰੇਟ, ਸਾਰੇ ਰੇਟਾਂ ਦੇ ਜਾਨਵਰ ਵੀਡੀਓ ਦੇ ਵਿੱਚ ਹੀ ਦਿਖਾ ਦੂੰਗਾ ਮੈਂ। ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਮੋੜ ਲਓ ਜੀ। ਵੱਡੇ ਰੇਟ ਵਾਲੇ ਜਾਨਵਰ ਵੀ ਦਿਖਾਊਂਗਾ ਲੱਖ ਤੋਂ ਬਾਹਰ ਵਾਲੇ ਵੀਡੀਓ 'ਚ ਅੱਜ, ਤੇ ਲੱਖ ਤੋਂ ਅੰਦਰ ਵਾਲੇ ਰੇਟ ਵੀ ਦਿਖਾਊਂਗਾ ਸੱਜਣੋ। ਆਮ ਕਿਸਾਨਾਂ ਦੇ ਜਾਨਵਰ ਤੇ ਵਿੱਚ ਵਪਾਰੀ ਵਰਗ ਦੇ ਸਾਰਿਆਂ ਦੇ ਜਾਨਵਰ ਕਵਰ ਕਰਾਂਗੇ ਅੱਜ ਆਪਾਂ ਮੰਡੀ ਤੋਂ। ਬਾਹਰ ਲੈ ਚੱਲ ਬਾਈ, ਮੋੜ ਲੈ ਇਹਨੂੰ। ਤਾਂ ਡਿਟੇਲ ਸੱਜਣੋ ਇਹ ਝੋਟੀ ਦੇ ਆਪਾਂ ਬਾਈ ਨੂੰ ਪੁੱਛ ਲੈਣਾ ਚੱਲ ਕੇ, ਕੀ ਗੱਲਬਾਤ ਆ, ਕਿੰਨਾ ਕੁ ਦੁੱਧ ਆ ਤੇ ਕੀ ਬਾਈ ਇਹਦਾ ਰੇਟ ਕਰਦਾ। ਬਾਈ ਨਾਮ ਦੱਸੋ ਜੀ ਕੀ ਆ?
ਬਾਈ ਕਰਮ ਸਿੰਘ ਆ, ਬਾਲੀਆਂ ਜੀ।
ਪਿੰਡ ਕਿਹੜਾ ਜੀ? ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ।
ਕਿਹੜਾ ਸੂਆ ਝੋਟੀ ਦਾ?
ਇਹਦਾ ਪਲੂਣ ਆ ਜੀ।
ਪਲੂਣ ਹੈ?
ਹਾਂ, ਦੰਦਾਂ ਪੂਰੀ ਆ।
ਦੰਦਾਂ 'ਚ ਪਤਾ ਕੁਛ ਬਾਈ? ਪੂਰੇ ਦੰਦ ਪੁੱਗ ਗਏ।
ਹਾਂ,
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 9-10 ਦਿਨ।
ਦੁੱਧ ਕਿੰਨਾ ਤਿਆਰ ਆ ਜੀ ਹੁਣ?
ਦੁੱਧ ਹੁਣ 12 ਲੀਟਰ ਆ ਜੀ।
ਰੇਟ ਬਾਈ ਫਿਕਸ ਰੇਟ ਹੀ ਦੱਸ ਦੀ ਲੈਣ ਦੇਣ।
ਫਿਰ ਰੇਟ 85,000 ਦੀ ਹੋ ਜੂ।
80 ਦੀ ਹੋ ਜੂਗੀ?
ਹੋ ਜੂ ਜੀ, ਹੋ ਜੂ।
ਹੈਂ? ਨੰਬਰ ਬੋਲ ਦਿਓ ਜੀ।
94659 94659 09323।
ਉੱਚੀ ਦੇ ਬੋਲੇ ਬਾਈ। ਹਾਂਜੀ, ਠੀਕ ਆ ਜੀ। ਲੈ ਸੱਜਣੋ, ਪਹਿਲੇ ਸੂਏ ਦੀ ਝੋਟੀ ਹੈ, 80,000 ਦੀ ਬਾਈ ਕਹਿੰਦਾ ਹੋ ਜੂਗੀ। ਇਧਰੋਂ ਥਾਣਾ ਬਾਨਾ ਦਿਖਾ ਦੇਣਾ ਇੱਕ ਵਾਰੀ ਮੈਂ। ਬਾਕੀ ਸੱਜਣੋ ਫੋਨ ਬਾਈ ਨੂੰ ਲਾ ਲਿਓ, ਨੰਬਰ ਵੀਡੀਓ ਦੇ ਵਿੱਚ ਹੀ ਚਲਾ ਦੂੰਗਾ ਮੈਂ। ਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ, ਅੱਗੇ ਦਿਖਾਉਣੇ ਆ ਤੁਹਾਨੂੰ ਧਨੌਲਾ ਮੰਡੀ ਦੇ ਜਾਨਵਰ। ਲੈ ਸੱਜਣੋ, ਇੱਕ ਵਧੀਆ ਜਾਨ ਵਾਲੀ ਚੰਗੀ ਝੋਟੀ ਲੱਗਿਆ ਤੋਰ ਕੇ ਦਿਖਾਉਣ ਤੁਹਾਨੂੰ। ਝੋਟੀ ਲਾ ਲਿਓ, ਮੱਝ ਲਾ ਲਿਓ, ਕਿਉਂਕਿ ਸੱਜਣਾ ਦੇ ਕਮੈਂਟ ਆ ਜਾਂਦੇ ਨੇ ਵਿੱਚ ਕਈ ਵਾਰੀ, ਕਹਿੰਦੇ ਮੱਝਾਂ ਨੂੰ ਵੀ ਝੋਟੀ ਹੀ ਕਹਿ ਦਿੰਦਾ। ਤੇ ਬਾਕੀ ਸਰੀਰਕ ਢਾਂਚੇ ਤੋਂ ਸੱਜਣੋ ਝੋਟੀ ਹੀ ਲੱਗਦੀ ਆ, ਸਿੰਗ ਜ਼ਰੂਰ ਖੁੱਲ੍ਹਾ ਥੋੜਾ ਜਿਹਾ। ਮੋੜ ਲੈ ਸੱਜਣਾ। ਲੈ ਬਾਕੀ ਸੱਜਣੋ ਪੁੱਠੇ ਦੀ ਚੜਾਈ ਚੜੂਈ ਬਹੁਤ ਆ, ਕੱਦ ਜ਼ਰੂਰ ਦਰਮਿਆਨਾ, ਬਾਕੀ ਜਾਨ ਵਾਲੀ ਝੋਟੀ ਆ। ਡਿਟੇਲ ਸੱਜਣੋ ਆਪਾਂ ਇਹਦੀ ਬਾਈ ਨੂੰ ਪੁੱਛ ਲੈਂਦੇ ਆ ਚੱਲ ਕੇ, ਕੀ ਗੱਲਬਾਤ ਆ। ਨਾਮ ਦੱਸੋ ਬਾਈ ਕੀ ਆ?
ਲਵਪ੍ਰੀਤ ਵੀਰ, ਪਿੰਡ ਬਦਨੀ, ਜ਼ਿਲ੍ਹਾ ਮੋਗਾ।
ਪਿੰਡ ਕਿਹੜਾ ਜੀ? ਵਪਾਰ ਦਾ ਹੀ ਕੰਮ ਆ ਜੀ?
ਹਾਂਜੀ।
ਕਿਹੜਾ ਸੂਆ ਬਾਈ?
ਸੂਆ ਤੀਜਾ ਵੀਰੇ।
ਤੀਜਾ ਲੱਗਦੀ ਚੌਥੇ ਆ ਯਾਰ ਸਿੰਗ ਦੇ ਹਿਸਾਬ ਜੇ ਨਾਲ।
ਤੀਜੇ ਦਾ ਸਿੰਗ ਵੀਰੇ ਵੈਸੇ ਵੱਡਾ ਹੈਗਾ।
ਅੱਛਾ, ਸਿੰਗ ਖੁੱਲਾ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨਾਲ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ।
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਆ ਹੁਣ?
13 ਕਿਲੋ ਤਿਆਰ ਆ ਵੀਰੇ।
ਰੇਟ ਬਾਈ ਇਹਦਾ ਫਿਕਸ ਰੇਟ ਹੀ ਦੱਸ ਦੇ ਲੈਣ ਦੇਣ ਵਾਲਾ।
ਰੇਟ 1.5 ਕਰ ਲਿਆ। 95 ਦੇਣੀ, ਮੁੱਲ 1.5 ਦੇਣੀ, 95 ਦੀ।
ਹੈ 85 ਦੀ ਨਹੀਂ ਦਿੰਦਾ?
95 ਦੇਣੀ।
ਬਾਜ਼ਾਰ ਠੰਡਾ ਲੱਗਦਾ ਅੱਜ। ਕਿਵੇਂ ਆ ਬਾਜ਼ਾਰ ਅੱਜ?
ਯਾਰ ਠੀਕ ਆ ਵੀਰੇ, ਠੀਕ ਆ, ਵਿਕੀ ਜਾਂਦਾ ਮਾਲ।
ਹੈਂ, ਵੇਚੀ ਕੋਈ?
ਨਾ ਵਿਕਤੀ ਨਹੀਂ ਵੀਰੇ। ਇੱਕ ਹੀ ਲੈ ਕੇ ਆਏ ਇੱਕ ਹੀ ਲੈ ਕੇ ਆਏ।
ਕਿੰਨੀਆਂ ਮੱਝਾਂ ਲੈ ਕੇ ਆਏ ਹੋ? ਕਿੰਨੀਆਂ ਮੱਝਾਂ ਲੈ ਆਏ ਹੋ ਬਾਈ ਅੱਜ? ਅੱਛਾ, ਇੱਕੋ ਹੀ ਲੈ ਕੇ ਆਇਆ। ਬਾਜ਼ਾਰ ਠੰਡਾ ਹੈ ਨਾ, ਥੋੜਾ ਘੱਟ ਵਿਕ ਰਿਹਾ ਮਾਲ, ਮੰਡੀਆਂ ਬੰਦ ਹੋਣ ਕਰਕੇ ਆਣਾ।
ਹਾਂਜੀ, ਥੋੜਾ ਜਿਹਾ ਹੈਗਾ ਗਾ, ਹਾਂਜੀ।
ਹੁਣ ਮੰਡੀਆਂ 15 ਤਰੀਕ ਤੋਂ ਮੰਡੀਆਂ ਚੱਲ ਪੈਣਗੀਆਂ ਹੁਣ।
ਕਹਿੰਦੇ ਤਾਂ ਹੈ ਵੀਰੇ, ਕੀ ਕਹਿ ਸਕਦੇ ਯਾਰ, ਕਹਿ ਤਾਂ ਰਹੇ ਚੱਲ ਪੈਣਗੇ।
ਅੱਛਾ, ਨੰਬਰ ਬੋਲ ਦਿਓ ਬਾਈ ਤੁਹਾਡਾ।
62834 22395।
ਹਾਂਜੀ, ਠੀਕ ਆ ਜੀ। ਲੈ ਸੱਜਣੋ, 15 ਤਰੀਕ ਤੋਂ ਮੰਡੀਆਂ ਦਾ ਆਰਡਰ ਤਕਰੀਬਨ ਆਏ ਗਿਆ। 15 ਤਰੀਕ ਤੋਂ ਮੰਡੀਆਂ ਸਾਰੀਆਂ ਖੁੱਲ੍ਹ ਜਾਣਗੀਆਂ, ਲਿਖਾਈ ਚਾਲੂ ਹੋ ਜੂਗੀ ਤੇ ਉਹ ਹਿਸਾਬ ਨਾਲ ਫਿਰ ਸੱਜਣੋ ਬਾਹਰ ਦਾ ਵਪਾਰੀ ਆ ਜਿਹੜਾ ਮੰਡੀਆਂ ਤੇ ਉਹ ਆਉਣ ਲੱਗ ਜੂਗਾ।
15 ਤੋਂ ਬਾਹਲੀਆਂ ਸ਼ੁਰੂ।
ਚੱਲ ਮੋੜ ਲੈ ਇਹਨੂੰ।
ਭਲਾ ਸੱਜਣੋ ਆਹ ਝੋਟੀ ਤੇ ਮਾਰੋ ਓਏ ਗੌਰ, ਜਿੱਡੀ ਆਪ ਆ ਨਾ ਕਰਮ ਵਾਲੀ ਓਡਾ ਦਾ ਲੇਵਾ ਹੀ ਚੱਕੀ ਫਿਰਦੀ ਆ। ਲੈ ਜਦੋਂ ਤੁਰੂਗੀ ਨਾ ਕਰ ਲਿਓ ਜੱਜਮੈਂਟ, ਥਣ ਥੁਣ ਦੇਖ ਲਿਓ ਹਨਾ ਕਿੰਨੀ ਦੂਰੀ ਤੇ ਲੱਗੇ ਹੋਏ ਨੇ। ਬਾਕੀ ਦੁੱਧ ਵਾਲੀ ਮੈਂ ਆ ਸੱਜਣੋ, ਗੱਲਬਾਤ ਤੁਹਾਡੀ ਕਰਾ ਦੇਣਾ ਬਾਈ ਨਾਲ ਚੱਲ ਕੇ ਸਾਰਾ, ਕਿੰਨਾ ਕੁ ਦੁੱਧ ਪਾ ਦੂਗੀ, ਕੀ ਬਾਈ ਇਹਦਾ ਰੇਟ ਕਰਦਾ। ਲੈ ਮੋੜ ਲਾ ਬਾਈ ਇਹਨੂੰ, ਬਾਹਲਾ ਲੇਵਾ ਚੱਕੀ ਫਿਰਦੀ ਆ ਸੱਜਣੋ। ਥਣ ਥੁਣ ਦੇਖ ਲਓ ਥੱਲਿਓ ਇਹਦਾ, ਬਾਹਰ ਰੋਕ ਲਾ ਬਾਈ, ਆ ਬਾਈ ਨੂੰ ਫੜਾ ਦੇ। ਨਾਮ ਦੱਸੋ ਬਾਈ ਕੀ ਆ?
ਨਾਮ ਬਾਈ ਗੁਰਪ੍ਰੀਤ, ਬੁਰਜ ਮਾਨਸਈਆ।
ਪਿੰਡ ਕਿਹੜਾ ਬਾਈ? ਬੁਰਜ ਮਾਨਸਾ ਹੀ ਆ। ਕਿੱਥੇ ਰਹਿ ਜਾਂਦਾ ਬਾਈ ਪਿੰਡ?
ਹਾਂ, ਇਹ ਰਾਮਪੁਰੇ ਫੂਲ ਕੋਲੇ ਆ ਵੀਰੇ।
ਵਪਾਰ ਦਾ ਹੀ ਕੰਮ ਹੈ?
ਨਾ ਬਈ, ਇਹਦਾ ਘਰੇਲੂ ਮੱਝ ਆਪਣੀ।
ਅੱਛਾ ਘਰੇਲੂ। ਸੂਆ ਕਿਹੜਾ ਬਾਈ ਇਹਦਾ?
ਚੌਥਾ ਸੂਆ ਬਾਈ।
ਲੈ ਸੱਜਣੋ ਨਾ ਜੇ ਵਪਾਰੀ ਕੋਲ ਹੁੰਦੀ ਨਾ ਇਹ ਤੀਜਾ ਸੂਆ ਮੱਝ ਵੱਜਣੀ ਦੀ, ਪਰ ਬਾਈ ਕਹਿੰਦਾ ਹਨਾ ਘਰੇਲੂ ਕਿਸਾਨ ਦੀ ਝੋਟੀ ਦਿਖਾ ਰਿਹਾ ਤੁਹਾਨੂੰ। ਚੌਥਾ ਸੂਆ ਬਾਈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਮਹੀਨਾ ਕੁ ਹੋ ਗਿਆ, ਇੱਕ ਮਹੀਨੇ ਦੀ ਸੂਈ ਵੀ ਆ।
ਮਹੀਨਾ।
ਹਾਂ,
ਦੁੱਧ ਕਿੰਨਾ ਕੁ ਰੈਡੀ ਆ ਬਾਈ ਹੁਣ?
ਦੁੱਧ ਇਹਦਾ ਥੱਲੇ ਹੈਗਾ ਬਾਈ 16 ਕੁ ਲੀਟਰ।
16 ਲੀਟਰ। ਰੇਟ ਇਹਦਾ ਫਿਕਸ ਰੇਟ ਹੀ ਦੱਸ ਦੀ, ਲੈਣ ਦੇਣ ਵਾਲਾ ਜਮਾਂ ਹੀ।
ਲੈਣ ਦੇਣ ਬਈ ਆਪਾਂ 95 ਦੀ ਦੇ ਦੇ,
90 ਦੀ ਨਹੀਂ ਦਿੰਦਾ?
ਕੋਈ ਨਹੀਂ ਕਰ ਲਾਂਗੇ ਬਾਈ, ਮੌਕੇ ਤੇ ਹੋ ਜਾਊਗਾ।
ਅੱਛਾ ਮੌਕੇ ਤੇ ਹੋ ਜੂ ਮਾਨਤਾ ਨਾ।
ਹਾਂ,
ਤਾਂ ਨੰਬਰ ਬੋਲ ਦੇ ਤੇਰਾ ਸੱਜਣਾ ਫਿਰ।
ਨੰਬਰ ਬਾਈ 62808 62860
ਹਾਂਜੀ ਇੱਕ ਵਾਰੀ ਫਿਰ ਬੋਲ ਦੇ ਬਾਈ। ਹਾਂਜੀ ਠੀਕ ਆ ਜੀ।
62808 62860।
ਲੈ ਸੱਜਣੋ ਨਾ ਝੋਟੀ ਬਾਈ ਦੀ ਇੱਕ ਵਾਰੀ ਮੈਂ ਹੋਰ ਦਿਖਾ ਦੇਣਾ।
ਕਿਹੜਾ ਚੈਨਲ ਆ?
ਲੈ ਸੱਜਣੋ ਆ ਝੋਟੀ ਤੇ ਨਿਗਾਹ ਇੱਕ ਵਾਰੀ ਹੋਰ ਮਾਰ ਲਓ, ਕਿਸਾਨ ਘਰੇਲੂ ਬੰਦੇ ਦਾ ਜਾਨਵਰ ਹੈ। ਥਣ ਥੁਣ ਦੇਖ ਲਿਓ। ਬਾਕੀ ਰੇਟ ਵੀ ਸੱਜਣੋ ਨਾ ਬਾਈ ਨੇ ਜਮੀ ਜਾਇਜ਼ ਹੀ ਰੇਟ ਕਰਿਆ। ਬਾਕੀ ਰੇਟ ਤੁਸੀਂ ਨੇ ਫੋਨ ਤੇ ਮੁਕਾ ਲੈਣਾ, ਨੰਬਰ ਬਾਈ ਉਹਨਾਂ ਦਾ ਮੈਂ ਵੀਡੀਓ ਦੇ ਵਿੱਚ ਹੀ ਲਾ ਦੂੰਗਾ। ਬਾਕੀ ਘਰੇਲੂ ਕਿਸਾਨ ਦਾ ਜਾਨਵਰ ਹੈ ਸੱਜਣੋ। ਲੈ ਰੋਕ ਲਓ ਇੱਕ ਵਾਰੀ, ਮੂੰਹ ਮੱਥਾ ਦਿਖਾ ਦਾਂ ਬਾਈ ਇੱਕ ਮਿੰਟ, ਸਿੰਗ ਸੁੰਗ ਦਿਖਾ ਦਾਂ ਇੱਧਰੋਂ। ਲੈ ਸਿੰਗ ਸੁੰਗ ਦੇਖ ਸਕਦੇ ਹੋ ਸੱਜਣੋ, ਚੌਥਾ ਸੂਆ ਦੱਸਿਆ ਬਾਈ ਨੇ, ਬਿਲਕੁਲ ਜੈਨੂਅਨ ਜਾਣਕਾਰੀ ਦਿੱਤੀ ਆ ਝੋਟੀ ਦੀ। ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਮੈਂ ਨੇੜੇ ਤੋਂ। ਬਾਕੀ ਸੱਜਣੋ ਝੋਟੀ ਚੰਗੀ ਆ, ਦੁੱਧ ਵਾਲੀ ਆ ਸਾਰੀ। ਨੰਬਰ ਬਾਈ ਦਾ ਮਿਲਿਆ ਕੇ ਝੋਟੀ ਖਰੀਦ ਲਿਓ। ਚਲਾ ਦਿਆਂ ਇਹਨੂੰ। ਲੈ ਸੱਜਣੋ ਧਨੌਲਾ ਮੰਡੀ ਤੇ ਨਾ ਤੁਹਾਨੂੰ ਇੱਕ ਆਪਾਂ ਨਿੱਕਾ ਜਿਹਾ ਵਪਾਰੀ ਲੱਗਿਆ ਮਿਲਾਉਣ ਅੱਜ। ਉਮਰ ਛੋਟੀ ਐ, ਤਜਰਬਾ ਵੱਡਾ ਲੱਗਦਾ ਸੱਜਣ ਦਾ। ਚਲਾ ਦਿਆਂ ਇਹਨੂੰ। ਲੈ ਮੈਂ ਚ ਜ਼ੋਰ ਜ਼ਿਆਦੇ ਨੇ, ਖਿੱਚ ਕੇ ਲੈ ਜਾਂਦੇ ਆ ਮੁੰਡੇ ਨੂੰ। ਬਾਕੀ ਥਣ ਹਵਾਨਾ ਸੱਜਣੋ ਥੱਲਿਓਂ ਦੇਖ ਸਕਦੇ ਹੋ। ਮੋੜ ਲਾੜੀ ਓਏ ਸੱਜਣੋ, ਮੈਂ ਐਸੀ ਵਾਲੀ ਵੱਡੀ ਆ, ਜਿਵੇਂ ਕਹਿੰਦੇ ਹੁੰਦੇ ਨੇ ਨਾ ਟਰੱਕ ਜਿੱਡੀ ਝੋਟੀ ਆ, ਟਰੱਕ ਜਿੱਡੀ। ਲੈ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛਦੇ ਆ ਚੱਲ ਕੇ, ਬੱਚੀ ਨੂੰ ਕੀ ਕਹਿੰਦਾ, ਨਾਲੇ ਪੁੱਛਦੇ ਆ ਇਹਨੂੰ ਕਿਹੜੀ ਕਲਾਸ 'ਚ ਪੜ੍ਹਦਾ ਤੇ ਨਿੱਕੀ ਉਮਰ 'ਚ ਹੀ ਵਪਾਰ ਦੇ ਚੰਗੇ ਤਜਰਬੇ ਲੈਂਦਾ ਫਿਰਦਾ। ਬਾਹਰ ਰੋਕ ਲੈ, ਲਾ ਆ ਜਾ ਫਿਰ ਮੈਂ ਇਸ ਬਾਰੇ ਦੱਸ ਦੇ। ਆ ਜਾ, ਸੰਗ ਨਾ ਤੂੰ।
ਸਾਰੇ ਬੋਲ ਪਾ।
ਲੈ ਨਾਮ ਦੱਸ ਕੀ ਆ ਤੇਰਾ?
ਦੀਪਕ ਸ਼ਰਮਾ ਜੀ। ਦੀਪ।
ਹੈਂ ਦੀਪਕ ਸ਼ਰਮਾ। ਮੈਂ ਤੁਸੀਂ ਫੜ ਲੂੰਗਾ
ਇਹ ਨਾਲ ਹੀ
ਇਧਰਲੇ ਪਾਸੇ ਹੋ। ਦੀਪਕ ਸ਼ਰਮਾ, ਪਿੰਡ ਕਿਹੜਾ ਤੇਰਾ?
ਖੋਖਰ ਜੀ।
ਖੋਖਰ ਕਿਹੜੀ?
ਮੰਡੀ ਰਾਮਪੁਰੇ ਕੋਲੇ।
ਰਾਮਪੁਰੇ ਫੂਲ। ਰਾਮਪੁਰੇ ਫੂਲ ਦੇ ਬੰਦੇ ਬਹੁਤ ਆਏ ਨੇ ਬਾਈ ਮੰਡੀ ਦੇ ਅੱਜ ਇੱਧਰ ਹਨਾ। ਸੂਆ ਕਿਹੜਾ ਤੇਰੀ ਝੋਟੀ ਸੂਣ ਵਾਲੀ ਆ?
ਹਾਂਜੀ।
ਤੀਜਾ ਸੂਆ ਸੂੰਦੀ।
ਤੀਜਾ। ਕਿੰਨੇ ਕੁ ਦਿਨ ਲੈਂਦੀ ਆ ਫਿਰ?
5-7 ਲੈਂਦੀ ਆ ਜੀ, 5-7 ਦਿਨ ਲੈਂਦੀ ਆ।
ਹੈਂ? ਤਾਂ ਦੀਪਕ ਐਂ ਕਰ, ਧੁੱਪ ਜੀ ਚ ਆ ਜਾਓ, ਇੱਧਰ ਸਾਫ਼ ਨਹੀਂ ਆਉਂਦਾ, ਤੇਰੀ ਸਮਾਰ ਕੇ ਲੈਣਾ ਫੋਟੋ ਅੱਜ, ਇੱਥੇ ਖੜ ਜਾ। ਕਿੰਨੇ ਕੁ ਦਿਨ ਕੱਢਦੀ ਆ ਦੀਪਕ ਝੋਟੀ ਤੇਰੀ ਉਹ?
ਹਫ਼ਤਾ ਕੱਢਦੀ ਹੈ।
ਤੀਜਾ ਸੂਆ ਹੈਂ?
ਹਾਂਜੀ।
ਰੁਪਈਏ ਕਿੰਨੇ ਲਵੇਂਗਾ ਇਹਦੇ, ਐਂ ਦੱਸ ਫਿਰ। ਝੋਟੀ ਤਾਂ ਤੂੰ ਬਾਲੀ ਵੱਡੀ ਲਈ ਫਿਰਦਾ ਹੈਂ।
1.5 ਲੱਖ ਮੰਗਦੇ ਆ ਜੀ, 1.5 ਲੱਖ।
1.5 ਲੱਖ ਪੈਸੇ ਬਾਹਲੇ ਮੰਗੀ ਜਾਂਦਾ ਓਏ।
ਹੈਗੀ ਹੈ ਜੀ ਇੰਨੇ।
ਹੈਂ? ਗਿਣ ਲੇਗਾ ਜੇ ਤੈਨੂੰ 1.5 ਲੱਖ ਫੜਾ ਦਈਏ?
ਹਾਂਜੀ।
ਹੈਂ? ਕਿੰਨੇ ਟਾਈਮ 'ਚ ਗਿਣ ਦੇਗਾ 1.5 ਲੱਖ?
ਗਿਣਦਾ ਜੀ।
ਹੈਂ? ਐਂ ਦੱਸ ਚੰਗਾ, ਪੜਦਾ ਕਿਹੜੀ ਕਲਾਸ 'ਚ ਹੈਂ?
ਸੱਤਵੀਂ, ਸੱਤਵੀਂ।
ਵਪਾਰ ਦਾ ਕੀੜਾ ਕਿਵੇਂ ਜਾਗ ਗਿਆ ਫਿਰ?
ਇਹ ਬਾਹਰ ਘਰੋਂ ਲਿਆਉਂਦੇ ਸੀ ਜੀ, ਬਾਪ ਲਿਆਉਂਦਾ ਹੁੰਦਾ ਸੀ ਜੀ।
ਹੈਂ? ਤੇਰਾ ਡੈਡੀ?
ਹਾਂਜੀ।
ਉੱਚੀ ਦੇ ਕੇ ਬੋਲ ਥੋੜਾ, ਐਨੂੰ ਆ ਜਾ, ਮੱਝ ਪੂਛਾਂ ਜਾਂ ਮਾਰੀ ਜਾਂਦੇ, ਇੱਥੇ ਖੜ ਜਾ। ਕਿੰਨੀ ਕੁ ਦੇਰ ਹੋ ਗਈ ਫਿਰ ਮੰਡੀਆਂ ਤੇ ਆਉਂਦੇ ਨੂੰ?
ਹੋ ਗਏ 2-3 ਸਾਲ ਜੀ, 2-3 ਸਾਲ ਜੀ।
ਹੈਂ? 2-3 ਸਾਲ ਹੋ ਗਏ। ਹੈਗਾ ਤੂੰ ਜਮੀ ਨਿੱਕਾ ਜਾ ਯਾਰ। ਹੈਂ? ਫਿਰ ਜਮੀ ਨਿੱਕਾ ਜਾਉਣ ਲੱਗ ਗਿਆ ਦੀ।
ਹਾਂਜੀ ਹਾਂਜੀ।
ਹੈਂ? ਪਿੰਡ ਦੱਸ ਚੰਗਾ ਦੁਬਾਰੇ ਫਿਰ।
ਖੋਖਰ ਜੀ।
ਪੜਦਾ ਕਿਹੜੀ ਜਮਾਤ 'ਚ?
ਸੱਤਵੀਂ ਚ।
ਸੱਤਵੀਂ 'ਚ। ਸਕੂਲ ਤਾਂ ਫਿਰ ਕਿਹੜਾ ਜਾਂਦਾ ਹੋਵੇਗਾ ਨਾ, ਮੱਝਾਂ ਦੇ ਵਾਂਗਰ ਹੀ ਰਹਿੰਦਾ ਹੋਵੇਗਾ। ਹੈਂ ਓਏ, ਦੱਸ, ਪੜ੍ਹਾਈ 'ਚ ਲੱਗਦਾ ਨਹੀਂ ਮਨ ਫਿਰ?
ਹਾਂਜੀ। ਲੱਗਦਾ ਜੀ, ਵਗ ਜਾਂਦੇ ਸਕੂਲ।
ਹੈਂ? ਕੈਂ ਜੀ ਕਰਦਾ ਮੰਡੀਆਂ ਤੇ ਜਾਈਏ ਹਨਾ?
ਹਾਂਜੀ
ਜਦੋਂ ਬੰਦ ਤੀ ਮੰਡੀਆਂ ਫਿਰ ਤਾਂ ਬੜਾ ਔਖਾ ਹੋ ਗਿਆ ਉਦੋਂ ਹਨਾ। ਰੇਟ ਤੇਰਾ ਡੈਡੀ ਕਰੂ ਫਿਰ।
ਹਾਂਜੀ।
ਹੈਂ? ਲੈ ਸੱਜਣੋ, ਬੱਚੇ ਨਾਲ ਤਾਂ ਆਪਾਂ ਮਿਲਾਤਾ ਤੇ ਬਾਕੀ ਬਾਈ ਨਾਲ ਮਿਲਾਉਣੇ ਆ। ਬਾਈ ਰੇਟ ਇਹਦਾ ਕਿੰਨਾ ਕਰਦੇ ਆ ਆਪਾਂ? ਫਿਕਸ ਰੇਟ ਹੀ ਦੱਸ ਦੀ ਲੈਣ ਦੇਣ ਵਾਲਾ।
ਫਿਕਸ ਰੇਟ ਤਾਂ ਬਾਈ ਮੁੱਲ ਤਾਂ ਡੇਢ ਕਰਦੇ ਆ, ਇੱਕ ਵੀਹ ਦੀ ਛੱਡ ਦਿਆਂਗੇ ਜੀ।
1.30 ਦੀ?
ਹਾਂਜੀ।
ਜ਼ਿਆਦੇ ਨਹੀਂ ਕਰੀ ਜਾਂਦਾ?
ਨਹੀਂ, ਜ਼ਿਆਦਾ ਨਹੀਂ, ਮੈਂਹ ਚੰਗੀ ਹੈ ਜੀ, ਮੈਂਹ ਚੰਗੀ ਹੈ ਜੀ।
ਹੈਂ? ਦੁੱਧ ਕਿੰਨਾ ਕੁ ਪਾ ਦੂਗੀ ਬਾਈ?
ਦੁੱਧ ਜੀ ਇਹ ਤੋਂ ਪਿਛਲੇ ਸੂਏ 18 ਕਿਲੋ ਚੋਇਆ ਜੀ, 20 ਪਲੱਸ ਪਾ ਦੂਗੀ।
20 ਪਾ ਦੂਗੀ ਬਾਈ?
ਹਾਂਜੀ, 20 ਪਾ ਦੂਗੀ ਬਾਈ।
15 15 ਦਿਖਾ ਦੇਗਾ ਜੇ ਘਰੇ ਆ ਗਿਆ ਬੰਦਾ ਹੈਂ?
ਜਮਾ ਚਖਾ ਦਿਆਂਗੇ, ਜਮਾ ਚਖਾ ਦਿਆਂਗੇ, ਜਮਾ ਬਾਈ ਚਖਾ ਕੇ ਦੇਵਾਂਗੇ ਜਮਾ।
ਤੈਨੂੰ 5 ਕਿਲੋ ਦੀ ਹਲੇ ਵੀ ਛੋਟ ਆ, ਜੈਨੂਅਨ ਹੀ ਦੱਸ ਦੇ ਜਮੀ। ਨੰਬਰ ਬੋਲ ਦੇ ਤੇਰਾ।
ਨੰਬਰ 81469 49760।
ਹਾਂਜੀ। ਸੱਤ ਤੀਜੇ ਸੂਏ ਸੂੰਦੀ ਆ, ਹਫਤਾ ਲੈਂਦੀ ਆ।
ਤੀਜਾ ਸੂੰਦੀ ਆ ਜੀ। ਹਾਂਜੀ ਹਾਂਜੀ।
ਚਲਾਈ ਬਾਈ ਐ ਨੂੰ ਇੱਕ ਵਾਰੀ। ਲੈ ਸੱਜਣੋ, ਤੀਜੇ ਸੂਏ ਝੋਟੀ ਸੂੰਦੀ ਆ, ਹਫਤਾ ਕੱਢਦੀ ਆ, ਬਿੱਡ ਬਾਲਾ ਵੱਡਾ ਝੋਟੀ ਦਾ। ਦੁੱਧ ਬਾਈ ਦਾ 17 18 ਕਹਿੰਦਾ, ਮੈਂ ਬਾਈ ਨੂੰ ਸੱਜਣੋ 15 ਕੁ ਕਿਲੋ ਕਿਹਾ ਵੀ 15 ਕੁ ਕਿਲੋ ਤੇਰੀ ਝੋਟੀ ਨੇ ਜੇ ਦੁੱਧ ਦੇ ਤਾਂ ਚੰਗਾ ਹੈ। ਬਾਕੀ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ ਦੇ ਵਿੱਚ ਹੀ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰ ਲਿਓ। ਲੈ ਸੱਜਣੋ, ਧਨੌਲਾ ਮੰਡੀ ਦਾ ਨਾ ਮੈਂ ਤੁਹਾਨੂੰ ਟੌਪ ਟੌਪ ਦੀਆਂ ਝੋਟੀਆਂ ਦੇ ਹੋਰ ਕਰਾਉਂਗਾ ਅਗਲੇ ਭਾਗ 'ਚ ਦਰਸ਼ਨ। ਲੈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸੱਜਣੋ, ਕਿਉਂਕਿ ਆਪਣਾ ਚੈਨਲ ਸਬਸਕ੍ਰਾਈਬ ਕਰੋਗੇ ਨੋਟੀਫਿਕੇਸ਼ਨ ਆਊਗੀ ਤੁਹਾਡੇ ਕੋਲ, ਚੰਗੇ ਚੰਗੇ ਜਾਨਵਰ ਦੇਖਣ ਨੂੰ ਮਿਲਣਗੇ। ਤੇ ਸਾਰੇ ਸੱਜਣ ਜਿਹੜੇ ਵੀਡੀਓ ਆਪਣੀ ਦੇਖਦੇ ਰਹਿੰਦੇ ਨੇ, ਸਾਰੇ ਸੱਜਣਾਂ ਦਾ ਧੰਨਵਾਦ ਜੀ।